ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਛੋਟਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਨਿਹਾਲ ਸਿੰਘ ਵਾਲਾ। ਬਾਈ ਜਗਜੀਤ ਜੱਗੇ ਦੇ ਘਰੇ ਆਏ ਆ, ਵਪਾਰ ਦਾ ਬਾਈ ਕੰਮ ਕਰਦਾ, ਤੁਸੀਂ ਸਾਰੇ ਹੀ ਜਾਣਦੇ ਆ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੀਆਂ ਜਗਜੀਤ ਜੱਗੇ ਘੋਲੀਏ ਦੀਆਂ ਤਿੰਨ ਜਰਸੀਆਂ ਸੇਲ ਹੈ। ਕੱਦ ਕਾਠ ਵੀ ਚੰਗੇ ਆ, ਉਦਾਂ ਸੁਨੱਖੀਆਂ ਸੁਨੁੱਖੀਆਂ ਵੀ ਪੂਰੀਆਂ ਹੀ ਆ। ਇਨਫੋਰਮੇਸ਼ਨ ਲੈ ਦਿੰਨਾ, ਪੁੱਛ ਲੈਂਦੇ ਆ ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਨਾ। ਗੱਲਾਂ ਬਾਤਾਂ ਜਗਜੀਤ ਬਾਈ ਨਾਲ ਕਰ ਲੈਂਦੇ ਆ। ਹਾਂਜੀ ਸੇਠੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਜਗਜੀਤ ਸਿੰਘ, ਪਿੰਡ ਘੂਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9566553918।
ਬਲਾ ਸੋਹਣੀ ਵੱਛੀ ਹੈ ਨਾ, ਇੱਕ ਨੰਬਰ।
ਇਹ ਬਈ ਜੋੜਾ ਹੀ ਆਪਾਂ ਇੱਕੋ ਘਰੋਂ ਲਿਆ, ਆਪਣੇ ਖੇਤ ਕੋਲੇ ਘਰ ਆ ਪਿਛਲੇ ਪਾਸੇ ਬੰਦਿਆਂ ਦਾ।
ਅੱਛਾ।
ਜੋੜਾ ਆਪਾਂ ਇੱਕੋ ਘਰੋਂ ਲਿਆ। ਵਹਿੜਾ ਤਿੰਨ ਸੀ ਉਹਨਾਂ ਕੋਲੇ, ਇੱਕ ਡੱਬੀ ਵਹਿੜ ਸੀ, ਡੱਬੀ ਆਪਾਂ ਲੈਂਦੇ ਨਹੀਂਗੇ, ਉਹ ਆਪਣੇ ਮਗਰ ਘਰ ਵਪਾਰ ਕਰਦੇ ਆ, ਉਹ ਲੈ ਗਏ।
ਹੂੰ ਹੂੰ
ਜੋੜਾ ਆਪਾਂ ਲੈ ਲਿਆ, ਮੁੰਡਾ ਬਾਹਰ ਚਲਾ ਗਿਆ ਉਹਨਾਂ ਦਾ।
ਅੱਛਾ, ਠੀਕ ਆ,
ਹਾਂਜੀ, ਮੁੰਡਾ ਬਾਹਰ ਚਲਾ ਗਿਆ। ਵਹਿੜਾ ਤਿੰਨ ਸੀ ਉਹਨਾਂ ਕੋਲੇ, ਇੱਕ ਬੰਦੇ ਉਹ ਲੈ ਕੇ, ਦੋ ਆਪਾਂ ਲਿਆਂਦੀਆਂ।
ਠੀਕ ਆ,
ਤੇ ਦੋ ਦੋ ਡੈਰੀ ਪਾਉਂਦੇ ਰਹੇ ਇਹਨਾਂ ਵਹਿੜਾਂ ਦਾ, ਮੰਨ ਕੇ ਚੱਲੋ ਉਹਦਾ ਵੀ ਡੈਰੀ ਪੈਂਦਾ ਰਿਹਾ।
ਠੀਕ ਆ,
ਹੁਣ ਮੁੰਡਾ ਕੈਨੇਡਾ ਚਲਾ ਗਿਆ ਉਹਨਾਂ ਦਾ ਬਾਈ, ਤੇ ਪਿਓ ਉਹਨਾਂ ਦਾ ਥੋੜਾ ਜਿਹਾ ਮੰਨ ਕੇ ਚੱਲੋ ਵੀ ਸਿਹਤ ਪੱਖੋਂ ਵੀ ਸਿੱਧਾ ਜਿਹਾ ਕਹਿ ਦਈਏ ਆਪਾਂ, ਤੇ ਵੀ ਫਿਰ ਉਹ ਕਹਿੰਦਾ ਵੀ ਮੈਂ ਸੇਲ ਕਰਕੇ ਜਾਣਾ।
ਠੀਕ ਆ, ਠੀਕ ਆ। ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਣਾ ਵਹਿੜ ਨੇ। ਉਹ ਕਹਿੰਦੇ ਅਸੀਂ 16-17 ਕਿਲੋ ਦੁੱਧ ਇਹਦਾ ਚੋਇਆ
ਠੀਕ ਆ।
ਵੀ ਪਹਿਲੇ ਸੂਏ, ਤੇ ਸਮਾਂ ਇਹਦੇ ਬਾਈ 5-4 ਦਿਨ ਰਹਿੰਦੇ ਆ।
ਸਮਾਂ?
ਤੇ ਵੀਰ ਭਰਾ ਕੋਈ ਦਿਲ 'ਚ ਸ਼ੱਕ ਨਾ ਰੱਖ ਲਵੇ ਬਾਈ ਨੇ 16-17 ਕਿਹਾ, ਆਪਾਂ ਚਵਾ ਕੇ ਦੇ ਦਾਂਗੇ 16-17, ਚਵਾ ਦਾਂਗੇ 16-17।
ਠੀਕ ਆ, ਆਪਾਂ ਚਵਾ ਦਿਆਂਗੇ। ਵਾਹ ਤੇਰੇ ਜੱਗੇ, ਵਾਹ ਤੇਰੇ ਜੱਗੇ। ਆ ਜੱਗਾ ਕੱਢਦਾ ਵੱਟ। ਵੀਰ ਕਹਿੰਦਾ ਕੋਈ ਮਨ 'ਚ ਵਹਿਮ ਸ਼ੱਕ ਲੈ ਕੇ ਨਾ ਆਵੇ, ਆਪਾਂ 16-17 ਕਿਲੋ ਚਵਾ ਕੇ ਦੇ ਦਿਆਂਗੇ। ਆਹ ਤਾਂ ਕੀਤੀ ਗੱਲ ਠੇਠੀ ਸਾਹਿਬ ਤੋਂ ਲੱਖ ਰੁਪਈਏ ਦੀ। ਬੇਫਿਕਰ ਹੋ ਕੇ ਅਗਲਾ ਆ ਜੇ, ਚਵਾ ਦਿਆਂਗੇ। ਬਾਈ ਕਹਿੰਦਾ ਆਪਾਂ 16-17 ਕਿਲੋ। ਲੇਵਾ ਭਾਂਡਾ ਸੋਹਣਾ, ਅਮਰੀਕਣਾ ਵਹਿੜਾਂ ਵਰਗਾ। ਦਿਨ ਹਜੇ 4-5 ਲੈ ਜਾਣੇ ਆ।
ਹਾਂ, 4-5 ਦਾ ਲੈਣੇ ਬਾਈ ਹਜੇ ਨੇ।
ਹਾਂ, ਜਰਸੀ ਬਰੀਡ ਦੀ ਪੂਰੀ ਸੋਹਣੀ, ਜੱਗੇ ਘੋਲੀਏ ਦੀ ਦੂਜਾ ਸੂਆ ਵੱਛੀ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਲੇਵਾ ਲਾਊ ਬਹੁਤ ਜਿੱਦਣ ਤਿਆਰ ਹੋ ਗਈ, 4-5 ਦਿਨ ਲੈ ਜੂ। ਬਾਈ ਕਹਿੰਦਾ ਕੋਈ ਸ਼ੱਕ ਵਹਿਮ ਰੱਖ ਕੇ ਨਾ ਆਵੇ ਦੁੱਧ ਵਾਲੇ ਪਾਸੋਂ, ਦੁੱਧ ਆਪਾਂ ਬਾਈ ਕਹਿੰਦਾ ਚਵਾ ਕੇ ਦੇ ਦਿਆਂਗੇ। ਬਾਕੀ ਜਰਸੀ ਦੱਸੀ ਜਾਂਦੀ ਆ, ਸੋਹਣੀ ਕਰਮਾਂ ਵਾਲੀ, ਸੁਨੱਖੀ ਸਨੁੱਖੀ ਪੂਰੀ ਆ, ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਬਾਕੀ ਹਾਈਟ ਹੁਈਟ ਦੋਵਾਂ ਵਹਿੜਾਂ ਦੀ ਪੂਰੀ ਆ। ਲਈਆਂ ਲਿਹਾਜ਼ ਵਾਲੇ ਬੰਦਿਆਂ ਕੋਲੋਂ ਆ, ਤਾਂ ਹੀ ਜੱਗਾ ਠੋਕ ਠੋਕ ਗਰੰਟੀਆਂ ਤਸੱਲੀਆਂ ਦਿੰਦਾ। ਕਿੰਨੇ ਦੀ ਜੱਗੇ?
ਆਪਾਂ ਬਾਈ ਜਮਾਂ ਜਾਇਜ਼ 55,000 ਦੀ ਵੈੜ ਦੇ ਦਾਂਗੇ।
55 ਦੀ।
ਹਾਂ, ਤੇ ਜੇ ਕਿਸੇ ਹੋਰ 10,000 ਨਫੇ ਵਾਲੇ ਬੰਦੇ ਕੋਲੇ ਹੁੰਦੀ, ਇਹਦਾ ਮੁੱਲ ਪਤਾ ਕਿੰਨਾ ਕਰਨੀ? 65,000 ਰੁਪਈਆ।
65,000।
ਵੇਖ ਤਾਂ ਵੀ ਜਾਣਾ ਸੀਗਾ, ਆਪਾਂ 55 ਥੋੜਾ ਬਹੁਤਾ ਮਾਨ ਕਰ ਦਾਂਗੇ।
ਹਾਂ, ਲਓ ਜੀ, ਜੱਗਾ ਕਹਿੰਦਾ ਜੇ ਕਿਸੇ ਉਹ ਜੇ ਕੋਲੇ ਹੁੰਦੀ ਤੇ ਇਹਦਾ 65,000 ਮੁੱਲ ਹੋਣਾ ਸੀ। ਵੇਗੇ ਨੇ ਜੱਗਾ ਕਹਿੰਦਾ ਤਾਂ ਵੀ ਜਾਣਾ ਸੀਗਾ, ਪਰ ਆਪਾਂ ਜੱਗਾ ਕਹਿੰਦਾ 55,000 ਦੀ ਦੇ ਦਿਆਂਗੇ, ਥੋੜਾ ਬਹੁਤਾ ਮਾਨ ਤਾਨ ਵੀ ਹੋ ਜੂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਆ ਜਾਓ ਜੱਗੇ ਦੇ ਕੋਲੇ ਬੇਫਿਕਰ ਹੋ ਕੇ।
ਆਹ ਵਾਲ ਟੈਲ ਕੱਢ ਕੇ ਨਾ, ਆਹ ਵਾਲ ਟੈਲ ਕੱਢ ਕੇ ਫੇਰ ਸੂਣਾ ਆਹ।
16 17। ਅੱਛਾ, ਠੀਕ ਆ।
ਹਾਂ, ਦਿਨ 5 ਪਏ ਪੂਰੇ ਜੇ ਇਹਦੇ।
ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ ਪੂਰੇ 5।
ਹਾਂ,
ਠੀਕ ਹੈ।
ਇਹਨੇ ਵੀ ਦੂਜੇ ਸੂਏ ਸੂਣਾ, ਇਹ ਇੱਕ ਹਫ਼ਤੇ ਦੀ ਕੱਚੀ ਆ।
ਹਾਂ, ਗੁੱਸਾ ਤਾਂ ਨਹੀਂ ਕਰਦੇ ਗੱਲ ਕਵਾਂ?
ਹਾਂ ਬੋਲੋ।
ਵਲ ਢਿੱਲਾਂ ਤਾਂ ਬਹੁਤ ਪਈਆਂ ਨਾ, ਜਿੱਦਣ ਤਿਆਰ ਹੋ ਗਈ ਤੇਰੇ ਢਿੱਡ ਵਾਂਗੂ ਲੇਵਾ ਕੱਢ ਕੇ ਸੂਗੀ।
ਹਾਂ ਹਾਂ, ਤੇ ਉਹ ਤਾਂ ਸੂਗੀ, ਜੇ ਲੇਵਾ ਢਿੱਡ ਨੂੰ ਕਰੂਗੀ ਫੇਰ ਹੀ ਦੁੱਧ ਦੇਊ। ਹੁਣ ਇੰਨੀ ਲੇਵੀ ਦਾ ਦੁੱਧ ਕੀ ਦੇਊ?
ਹਾਂ, ਸਹੀ ਗੱਲ।
ਕਿਲੋ ਦੇਊਗੀ, 2 ਕਿਲੋ ਦੇਊਗੀ।
ਹਾਂ ਹਾਂ,
16 17 ਚੋਇਆ, 16 17 ਆਪਾਂ ਚਵਾ ਕੇ ਦੇ ਦਾਂਗੇ।
ਸਹੀ ਆ। ਵਾਹ ਤੇਰੇ ਜੱਟਾ, ਐ ਤੇ ਆ ਜਾ ਠੇਠੀ ਸਾਹਿਬ।
ਹੈਂ ਠੇਠੀ ਸਾਹਿਬ, ਦੂਜੇ ਸੂਏ ਸੂਣਾ, ਦੁੱਧ ਇਹਦਾ ਵੀ 16 17 ਕਿਲੋ ਚੋਇਆ, ਠੀਕ ਆ।
ਹੂੰ ਹੂੰ
ਇਹਦੇ ਡੇਢ ਮਹੀਨੇ ਦਾ ਹਫ਼ਤੇ ਦੀ ਕੱਚੀ ਆ।
ਠੀਕ ਹੈ।
ਟੀਕੇ ਇਕੱਠੇ ਭਰਾਏ ਸੀਗੇ, 2-4 ਦਿਨ ਦਾ ਅੱਗਾ ਪਿੱਛੇ ਹੋਇਆ ਵਾ ਇਹਨਾਂ ਦਾ। ਇਹਦਾ ਹਫ਼ਤਾ ਰਹਿੰਦਾ, ਉਹਦੇ 5 ਦਿਨ ਰਹਿੰਦੇ ਆ।
ਅੱਛਾ ਠੀਕ ਹੈ, ਉਹਦਾ ਸੀਵਨ ਇਕੱਠੇ ਹੀ AI ਹੋਈ ਆ।
ਹਾਂ ਹਾਂ, ਸੀਮਨ ਵੀ ਆਪਾਂ ਨੂੰ ਦੱਸਿਆ ਸੀ, ਕਹਿੰਦਾ ਚੰਗੇ ਭਰਾਏ ਵੇ ਆ।
ਹੂੰ,
ਐਵੇਂ ਆਪਾਂ ਹਨਾ ਵੀ ਪੁੱਛ ਕੇ ਰਿਕਾਰਡ ਆਪਾਂ ਗਾਂਹ ਅਗਲੇ ਤੋਂ ਦੇ ਦਾਂਗੇ।
ਇਹਨੇ ਵੀ ਦੁੱਧ ਓਨਾ ਹੀ ਦਿੱਤਾ।
ਦੁੱਧ ਇਹਨੇ ਵੀ 16 17 ਦਿੱਤਾ ਵਾ, ਸੂਣਾ ਇਹਨੇ ਵੀ ਦੂਜੇ ਸੂਏ ਹੀ ਆ।
ਕੱਢ ਬਾਹਰ ਨੂੰ। ਠੀਕ ਹੈ।
ਫੈਟ 7-5 ਆਉਂਦੀ ਰਹੀ ਇਹਨਾਂ ਦੀ।
7.5 ਬਾਈ ਕਹਿੰਦਾ ਫੈਟ ਆਉਂਦੀ ਰਹੀ ਆ। ਲਓ ਜੀ, ਬਹੁਤ ਭੈਣ ਭਰਾ ਕਰਦੇ ਹੁੰਦੇ ਆ ਬਾਈ ਤਸੱਲੀ ਵਾਲੀਆਂ ਜਰਸੀਆਂ ਲੈਣੀਆਂ, ਗਾਰੰਟੀ ਵਾਲੀਆਂ। ਜੱਗੇ ਵੱਲੋਂ ਫੁੱਲ ਤਸੱਲੀ। 7.5 ਫੈਟ ਮੱਝਾਂ ਦੀ ਆਉਂਦੀ ਆ ਤੇ ਇਹਨਾਂ ਦੀ ਆਉਂਦੀ ਰਹੀ ਬਾਈ ਕਹਿੰਦਾ। ਠੇਠੀ ਸਾਹਿਬ ਕਹਿੰਦਾ ਬਾਹਲਾ ਨਰਮ ਜਿਹਾ ਬੰਦਾ, ਸਿੱਧਾ ਸਾਦਾ, ਜੋ ਇਹਦੇ ਦਿਲ 'ਚ ਆ ਉਹੀ ਇਹਦੇ ਮੂੰਹ ਤੇ ਆ, ਸਿੱਧੀ ਗੱਲ ਕਹਿਣ ਦਾ। ਹਾਈਟ ਦੋਵਾਂ ਵਹਿੜਾਂ ਦੀ ਸੇਮ ਹੀ ਆ। ਦੁੱਧ ਇਹਨੇ ਵੀ 16-17 ਕਿਲੋ ਹੀ ਦਿੱਤਾ। ਦਿਨ ਇਹਦੇ ਹਫਤਾ ਪਿਆ ਦੋਵਾਂ ਵਹਿੜਾਂ ਦੀ। ਇੱਕ ਦਿਨ ਹੀ ਬਾਈ ਕਹਿੰਦਾ AI ਕਰਾਈ ਆ, ਪਰ ਇਹਨਾਂ ਇਹ 2 ਦਿਨ ਬਾਈ ਕਹਿੰਦਾ ਲੱਗਦਾ ਕਿ ਵੱਧ ਲੈ ਜੂਗੀ। ਤੇ ਦੋਵਾਂ ਦੇ ਸੀਵਨ ਵੀ ਬਾਈ ਦੱਸਦਾ, ਉਹ ਕਹਿੰਦਾ ਚੰਗੀ ਭਰਾਈ ਆ। ਬਾਕੀ ਵਹਿੜਾਂ ਹੀ ਦੱਸੀ ਜਾਂਦੀਆਂ, ਵਹਿੜਾਂ ਸੋਹਣੀਆਂ ਸੋਹਣੀਆਂ ਪੂਰੀਆਂ ਹੀ ਆ, ਕੱਦ ਕਾਠ ਪੂਰੇ ਆ। 16 16 17 17 ਖੁੱਲਾ ਦੁੱਧ ਪਿਆ ਦੇਣਾ। ਬਾਕੀ ਕਹਿੰਦਾ ਆਪਾਂ ਚਵਾ ਕੇ ਦੇ ਦਿਆਂਗੇ ਬਾਈ ਕਹਿੰਦਾ, ਕੋਈ ਚੱਕਰ ਨਹੀਂ।
ਚਵਾ ਕੇ ਦੇ ਦਾਂਗੇ ਬਾਈ ਆਪਾਂ, ਗਾਰੰਟੀ ਵਾਲਾ ਘਰੋਂ ਆਈਆਂ ਵਾਂਗਾ ਇਹ।
ਹਾਂ, ਗਾਰੰਟੀ ਵਾਲੇ ਘਰੋਂ ਆਈਆਂ ਵਾ।
ਹਾਂ
ਹਾਂ, ਮੋਟੇ ਮੋਟੇ ਥਾਣ ਆ, ਚਾਰ ਹੀ ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਠੇਠੀ ਸਾਹਿਬ ਇਹ ਜਾਇਜ਼ ਜਿਹਾ ਪ੍ਰਾਈਸ, ਇਹ ਵੀ 55 ਦੀ।
ਯਾਰ, ਇਹ ਵੀ 55 ਦੀ। ਹਾਂ, ਕੋਈ ਚੱਕਰ ਨਹੀਂ ਗਾ, ਜੋੜਾ ਇੱਕੋ ਘਰੋਂ ਲਿਆ ਆਪਾਂ ਤਾਂ, ਰੁਪਈਆ 1000 1000 15 1500 ਕਮਾਉਣਾ ਕੰਮ ਅਗਰ ਬਾਈ।
ਚੱਕੋ ਜੀ, ਆਪਾਂ ਨਹੀਂ 10-10 ਹਜ਼ਾਰ ਲੈਣਾ।
ਹਾਂਜੀ, ਲੈਣਾ ਹੀ ਨਹੀਂ ਆਪਾਂ।
ਸਹੀ ਆ।
ਹਾਂ,
ਆਪਾਂ ਜੱਗਾ ਕਹਿੰਦਾ ਹਜ਼ਾਰ ਹਜ਼ਾਰ 15-1500 ਕਮਾਉਣਾ, ਚਲੋ ਇੰਨੀ ਕੁ ਦਿਹਾੜੀ ਤਾਂ ਚਾਹੀਦੀ ਵੀ ਆ। ਪਕਾਈ ਕਰਦਾ, ਗੋਹਾ ਚੱਕਦਾ ਇਹਨਾਂ ਦਾ, ਪੱਠੇ ਡੱਠੇ ਪਾਉਂਦਾ, ਨਵਾਈ ਧਵਾਈ ਵੀ ਕਰਦਾ, ਇੰਨਾ ਕੁ ਤਾਂ ਹੱਕ ਹੈ। 10,000 ਨਹੀਂ ਜੱਗਾ ਕਹਿੰਦਾ ਆਪਾਂ ਲੈਣਾ।
ਆਪਾਂ ਲੈਣਾ ਹੀ ਨਹੀਂਗਾ। ਲੈ 65 65,000 ਰੁਪਏ ਨੂੰ ਵੜਾ ਵੇਖਣ ਵਾਲਾ।
ਹਾਂ ਹਾਂ
ਚਲੋ ਆਪਾਂ ਕਹਿੰਦੇ ਹਾਂ, ਕੋਈ ਕਈ ਕਈ ਵਾਰੀ ਨਾ ਬੰਦਾ ਵੇਚਣ ਵਾਲਾ ਆਪਾਂ ਤੋਂ ਲੈ ਲੈਂਦਾ, ਠੀਕ ਆ, ਆਪਾਂ ਤਾਂ ਹੀ ਮੁੱਲ ਜਾਇਜ਼ ਕਰਦੇ ਹੁੰਦੇ ਆ।
ਹਾਂ, ਸਹੀ ਆ।
ਤੇ ਘਰੇ ਰੱਖਣ ਵਾਲੇ ਬੰਦੇ ਤੋਂ ਫਿਰ ਜਮਾਂ ਹੀ ਜਾਇਜ਼ ਮਾਲ ਮਿਲ ਜਾਣਾ।
ਹਾਂ, ਇਹ ਤਾਂ ਗੱਲ ਹੈਗੀ ਆ। ਇਹ ਤੇ ਆ ਜਾ ਰਾਣੀ ਸੁੰਦਰਾ ਦੀ।
ਇਹ ਰਾਣੀ ਸੁੰਦਰਾ ਤੇ ਆਏ ਆ, ਇਸ ਦਾ ਦੁੱਧ 8 ਕਿਲੋ ਆ ਦੋ ਟਾਈਮਾਂ ਦਾ।
ਹੂੰ ਹੂੰ
ਮੈਂ ਉੱਠ ਗਿਆ ਵਿਆਹ ਤੇ ਦੁੱਧ ਥੋੜਾ ਜਿਹਾ ਘੱਟ ਗਈ ਸੀਗੀ, ਹੁਣ 8 ਕਿਲੋ ਹੈਗਾ ਬਾਈ, ਠੀਕ ਆ।
ਠੀਕ ਆ।
ਤੇ ਮਗਰ ਇਹਦੇ ਬੱਚਾ, ਸੂਈ ਨੂੰ ਅੱਜ ਹੋ ਗਏ ਕੋਈ 15 16 ਦਿਨ।
ਕਿੰਨੇ ਦੀ?
ਹੈਂ 22,000 ਦੀ,
ਕਿੰਨੇ ਦੀ? 22 ਦੀ। ਆ ਚੱਕ ਜੱਗਾ ਬਾਈ, ਜੱਗਾ ਬਾਈ ਤੇ ਮੁੱਲ ਵੀ 22,000।
22,000 ਦੀ, 22,000 ਦੀ।
ਜੱਗਾ ਕਹਿੰਦਾ ਮੈਂ ਵਿਆਹ ਉੱਠ ਗਿਆ ਸੀਗਾ ਤੇ ਦੁੱਧ ਥੋੜਾ ਜਿਹਾ ਘਟਾ ਗਈ, 8 ਕਿਲੋ ਤਾਂ ਫੇਰ ਵੀ ਚੋ ਕੇ ਲੈ ਜੇ ਅਗਲਾ।
ਹਾਂ, ਚੋ ਕੇ ਲੈ ਜਾਏਗਾ 8 ਕਿਲੋ, ਪਰ ਥੋੜੀ ਜਿਹੀ ਲਿੱਸੀ ਆ, ਸੰਭਾਲਣ ਵਾਲੀ ਆ ਬੈਠ 4 ਦਿਨ।
ਹਾਂ ਹਾਂ, ਮੁੱਲ ਵੀ ਫਿਰ 22,000 ਲਿਸਿਆਂ ਵਾਲਾ ਹੀ ਆ।
ਹਾਂ, ਲਿੱਸੀਆਂ ਵਾਲੀ ਆ।
ਹਾਂ, 22,000 ਦੀ ਆ ਜਾਓ।
ਹਾਂਜੀ,
8 ਕਿਲੋ ਦੁੱਧ। ਜੱਗਾ ਕਹਿੰਦਾ ਮੈਂ ਵਿਆਹ ਉੱਠ ਗਿਆ ਸੀ ਤੇ ਦੁੱਧ ਘਟ ਗਈ, ਤੇ ਦੁੱਧ ਤੇ ਜੱਗਾ ਕਹਿੰਦਾ ਇਹਨੇ ਆ ਜਾਣਾ। 8 ਕਿਲੋ ਦੁੱਧ ਚੋ ਕੇ ਲੈ ਜਾਓ 22,000 ਦੀ। ਜਗਜੀਤ ਸਿੰਘ ਜੱਗਾ ਘੋਲੀਆ। ਤਿੰਨ ਜਰਸੀਆਂ ਸੇਲ, ਇੱਕ ਸੂਈ ਸਵਾਈ, ਦੋ ਗੱਭਣਾਂ, ਪੂਰੀਆਂ ਚੰਗੀਆਂ, ਆਹ ਤਾਂ ਪੂਰੀਆਂ ਚੰਗੀਆਂ ਵੱਛੀਆਂ। ਜੱਗੇ ਦੀ ਗੱਲ ਸਹੀ ਹੈ, ਵਹਿੜਾਂ 65-65 ਹਜ਼ਾਰ ਦੇ ਭਾਅ ਨੂੰ ਹੀ ਵਿਕਣ ਵਾਲੀਆਂ ਜੇ 10-10 ਹਜ਼ਾਰ ਨਫਾ ਲੈਣਾ ਹੋਵੇ, ਪਰ ਜੱਗੇ ਦੇ ਨਫੇ ਜਾਇਜ਼ ਹੁੰਦੇ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।